ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ, ਜਗਤ ਜਲੰਦੇ ਨੂੰ ਠਾਰਨ ਹਾਰੇ ਦਾਤਾਰ ਪ੍ਰਭੂ ਜੀ। ਬਿਲਾਵਲ ਰਾਗ ਦੀਆਂ ਅਸ਼ਟਪਦੀਆਂ ਦੇ ਅੰਦਰ ਘਰ ਦਸਵੇਂ ਦੇ ਦੁਆਰਾ ਪਾਤਸ਼ਾਹ ਆਪਣੀ ਜ਼ੁਬਾਨੀ ਪਾਕ ਤੋਂ ਸਾਨੂੰ ਇਹ ਬਚਨ ਮੁਬਾਰਕ ਉਚਾਰਨ ਕਰਕੇ ਪਰਿਪੂਰਨ ਪਰਮਾਤਮਾ ਨੂੰ ਕਿਵੇਂ ਪਾਉਣਾ ਹੈ, ਤਰੀਕਾ ਦੱਸਦਿਆਂ ਹੋਇਆਂ ਉਸ ਮਾਲਕ ਵਾਹਿਗੁਰੂ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਰੀਬ ਨਵਾਜ਼ ਮਾਲਕ ਦਾ ਮੰਗਲ ਕਰਦਿਆਂ ਹੋਇਆਂ ਉਹ ਪਰਿਪੂਰਨ ਪਰਮਾਤਮਾ ਜਿਹਦੇ ਨਾਲ ਜੁੜਨਾ ਹੈ, ਜਿਹਦੇ ਮਾਰਗ ਤੇ ਤੁਰਨਾ ਹੈ, ਜਿਹਦੀ ਭਾਲ ਵਿੱਚ ਹਾਂ, ਜਿਸ ਨੇ ਸੰਸਾਰ ਦੀ ਰਚਨਾ ਕੀਤੀ ਹੈ, ਉਤਪਤੀ ਕਰ ਰਿਹਾ ਹੈ, ਪਾਲਣਾ ਕਰ ਰਿਹਾ ਹੈ, ਲੈਤਾ ਕਰ ਰਿਹਾ ਹੈ, ਉਹ ਪਰਿਪੂਰਨ ਪਰਮਾਤਮਾ ਇੱਕ ਹੈ। ਐਸਾ ਨਹੀਂ ਹੈ ਕਿ ਜਨਮ ਦੇਣ ਵਾਲਾ ਕੋਈ ਹੋਰ ਏ, ਪਰਵਰਿਸ਼ ਕਰਨ ਵਾਲਾ ਕੋਈ ਹੋਰ ਏ, ਲੈਤਾ ਕਰਨ ਵਾਲਾ, ਮੌਤ ਕਰਨ ਵਾਲਾ ਕੋਈ ਹੋਰ ਏ, ਇੱਕੋ ਪਰਮਾਤਮਾ ਹੈ। ਐਉਂ ਤਾਂ ਕਈ ਪਰਮਾਤਮਾ ਬਣ ਜਾਣਗੇ। ਇੱਕ ਪਰਮਾਤਮਾ ਦੇ ਹੁਕਮ ਦੇ ਅੰਦਰ ਇਹ ਰਚਨਾ ਰਚੀ ਏ। ਤੇ ਮਹਾਰਾਜ ਸੱਚੀ ਸਰਕਾਰ ਇੱਥੇ ਹਿੰਦਸਿਆਂ ਵਾਲਾ ਏਕਾ ਲਿਖਦੇ ਨੇ, ਨਹੀਂ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਦਰ ਈੜੀ ਨੂੰ ਸਿਹਾਰੀ ਕੱਕਾ ਇੱਕ ਵੀ ਆਇਆ ਹੈ, ਕੱਕੇ ਔਂਕੜ ਪਾ ਕੇ ਇੱਕ ਵੀ ਆਉਂਦਾ ਹੈ, ਈੜੀ ਨੂੰ ਸਿਹਾਰੀ ਕੱਕੇ ਸਿਹਾਰੀ ਇੱਕ ਵੀ ਆਉਂਦਾ ਹੈ। ਪਰ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਕੰਮਲ ਰੂਪ 'ਚ ਕਿਸੇ ਅਕਸ਼ਰ ਦੀ ਹੋਰ ਦੀ ਸਹਾਇਤਾ ਦੀ ਜ਼ਰੂਰਤ ਨਹੀਂ। ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਕਿਸੇ ਦੀ ਸਹਾਇਤਾ ਦੀ ਜ਼ਰੂਰਤ ਨਹੀਂ। ਜੋ ਕੁਝ ਵੀ ਹੈ ਸੰਸਾਰ ਦੇ ਅੰਦਰ, ਉਹ ਇੱਕ ਪਰਮਾਤਮਾ ਤੋਂ ਬਾਅਦ ਦੇ ਵਿੱਚ ਹੀ ਹੈ।
ਜਿਸ ਤਰ੍ਹਾਂ ਗਿਣਤੀ ਦਾ ਏਕਾ ਇਹ ਦੱਸਦਾ ਨਾ, ਭਾਵੇਂ ਲੱਖਾਂ ਹੋਵਣ, ਅਰਬਾਂ ਖਰਬਾਂ ਹੋਵਣ, ਨੀਲਕੰਠ ਹੋਵਣ, ਅਸੰਖ ਹੋਵਣ, ਇਹ ਸਭੋ ਗਿਣਤੀਆਂ ਨੇ ਤੇ ਇੱਕ ਤੋਂ ਪਹਿਲਾਂ ਕੁਝ ਨਹੀਂ ਹੈ, ਜਿੰਨਾ ਕੁਝ ਇੱਕ ਤੋਂ ਬਾਅਦ ਹੀ ਹੈ। ਮਹਾਰਾਜ ਨੇ ਇਹ ਏਕਾ ਇੱਥੇ ਲਾਉਂਦਿਆਂ ਹੋਇਆਂ ਦਰਸਾਇਆ, ਜੋ ਕੁਝ ਦਿਸ ਰਿਹਾ ਹੈ, ਚੱਲ ਰਿਹਾ ਹੈ, ਹੋ ਰਿਹਾ ਹੈ, ਸਭ ਇੱਕ ਪਰਮਾਤਮਾ ਤੋਂ ਬਾਅਦ ਏ, ਪਹਿਲਾਂ ਉਦੋਂ ਕੁਝ ਵੀ ਨਹੀਂ। ਉਹ ਪਰਿਪੂਰਨ ਪਰਮਾਤਮਾ ਇੱਕ ਅਦੁੱਤੀ ਹੈ, ਜਿਸ ਵਰਗਾ ਦੂਜਾ ਕੋਈ ਨਹੀਂ। ਉਸ ਅਦੁੱਤੀ ਨੂੰ ਕੋਈ ਮਿਟਾ ਨਹੀਂ ਸਕਦਾ। ਓੰਕਾਰ ਉਹ ਸਰਬ ਦਾ ਪ੍ਰਕਾਸ਼ਕ ਹੈ, ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਹੈ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਉਹਦੇ ਦੁਆਰਾ ਬ੍ਰਹਮਾ ਦੀ ਉਤਪਤੀ ਹੋਈ ਆ, ਉਹਦੇ ਦੁਆਰਾ ਹੀ ਬ੍ਰਹਮਾ ਸ੍ਰਿਸ਼ਟੀ ਦੇ ਜੀਵਾਂ ਦੀ ਉਤਪਤੀ ਕਰ ਰਿਹਾ ਹੈ, ਉਹਦੇ ਦੁਆਰਾ ਹੀ ਵਿਸ਼ਨੂੰ ਦੀ ਉਤਪਤੀ ਹੋਈ ਆ, ਉਹਦੇ ਦੁਆਰਾ ਹੀ ਸ਼ਿਵਜੀ ਦੀ ਉਤਪਤੀ ਹੋਈ ਆ, ਉਹਦੇ ਦੁਆਰਾ ਹੀ ਤਮਾਮ ਖਲਕਨਤ ਦੀ ਉਤਪਤੀ ਹੋਈ, ਜੀਵਾਂ ਦੀ, ਪਸ਼ੂਆਂ ਪੰਛੀਆਂ ਦੀ। ਓੰਕਾਰ ਉਹ ਸਾਰਿਆਂ ਨੂੰ ਪ੍ਰਕਾਸ਼ਨ ਵਾਲਾ, ਸਾਰਿਆਂ ਲਈ ਚਾਨਣ ਮੁਨਾਰਾ, ਸਤ ਨਾਸ਼ ਰਹਿਤ ਹੈ, ਗੁਰ ਚੇਤਨ ਸਰੂਪ ਹੈ। ਐਸਾ ਪਰਿਪੂਰਨ ਪਰਮਾਤਮਾ ਇੱਕ ਵਾਹਿਗੁਰੂ ਜਿਹੜਾ ਹੈ, ਉਹਦਾ ਨਾਸ਼ ਕਦੇ ਨਹੀਂ ਹੁੰਦਾ। ਐਸਾ ਪਰਿਪੂਰਨ ਪਰਮਾਤਮਾ ਜੀ ਦਾ ਚਿੰਤਨ ਕਰਨ ਦੀ ਲੋੜ ਏ, ਚਿਤਵਨ ਦੀ ਲੋੜ ਏ, ਯਾਦ ਕਰਨ ਦੀ ਲੋੜ ਏ। ਉਹਦਾ ਚਿੰਤਨ ਕਰਦਿਆਂ, ਸਿਮਰਨ ਕਰਦਿਆਂ ਹਿਰਦੇ ਦੇ ਵਿੱਚੋਂ ਅਗਿਆਨ ਨਾਸ ਹੋ ਜਾਵੇਗਾ, ਗਿਆਨ ਦਾ ਪ੍ਰਕਾਸ਼ ਕਰੇਗਾ। ਹਿਰਦੇ ਦੇ ਵਿੱਚ ਗੁਰੂ ਵਸੇਗਾ ਤੇ ਜਿੰਨਾ ਚਿਰ ਗੁਰੂ ਨਹੀਂ ਵਸਿਆ ਓਨਾ ਚਿਰ ਅੰਧਕਾਰ ਏ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰ ਉਹ ਚੇਤਨ ਸਰੂਪ ਅਗਿਆਨ ਨੂੰ ਕੱਟਣ ਹਾਰਾ, ਪ੍ਰਸਾਦ ਆਨੰਦ ਸਰੂਪ ਏ। ਜਦੋਂ ਚਿੰਤਨ ਦੇ ਵਿੱਚ ਪਰਮਾਤਮਾ ਆ ਗਿਆ, ਜਦੋਂ ਚਿੱਤ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ, ਜੋਤ ਜਗਮਗਾਉਣ ਲੱਗ ਪਈ, ਅੰਦਰ ਚਾਨਣਾ ਹੋਇਆ ਤੇ ਜੀਵਨ ਉਹਦਾ ਆਨੰਦਮਈ ਬਣ ਜਾਵੇਗਾ, ਖੇੜੇ ਵਾਲਾ ਬਣੇਗਾ।
ਐਸਾ ਪਰਿਪੂਰਨ ਪਰਮਾਤਮਾ, ਉਹਦਾ ਮਿਲਾਪ ਕਿਵੇਂ? ਸਤਿਗੁਰੂ ਮਿਹਰ ਕਰਦੇ ਆ, ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਨਾਲ। ਸੱਚੇ ਗੁਰੂ ਦੇ ਕੋਲ ਆ, ਤੇਰਾ ਅੰਧਕਾਰ ਕੱਟੇ ਤੇ ਤੇਰੇ ਹਿਰਦੇ ਵਿੱਚ ਗਿਆਨ ਪ੍ਰਕਾਸ਼ ਹੋਵੇ ਤੇ ਨਿਰਗੁਣ ਦੇ ਨਾਲ ਸਰਗੁਣ ਵਿੱਚ ਰਹਿੰਦਿਆਂ ਹੋਇਆਂ ਤੇਰਾ ਮਿਲਾਪ ਹੋਵੇਗਾ ਉਹਦੀ ਕਿਰਪਾ ਨਾਲ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਮਿਲਿਆ ਉਹ ਆ ਜਿਹਦੇ ਤੇ ਕਿਰਪਾ ਹੋ ਗਈ। ਕਿਰਪਾ ਉਹਦੇ ਤੇ ਹੋਈ ਜਿਹਨੇ ਚੱਲਣਾ ਕੀਤਾ, ਚਿੰਤਨ ਕੀਤਾ, ਸਿਮਰਨ ਕੀਤਾ, ਆਰਾਧਨਾ ਆਰੰਭ ਕੀਤਾ, ਉਹਦੇ ਤੇ ਕਿਰਪਾ ਹੋ ਗਈ, ਪਰਮਾਤਮਾ ਨਾਲ ਮਿਲ ਗਏ। ਸਤਿਗੁਰੂ ਗਰੀਬ ਨਵਾਜ਼ ਗੁਰੂ ਨਾਨਕ ਨਿਰੰਕਾਰੀ ਦਾਤਾਰ ਪ੍ਰਭੂ ਸੰਸਾਰ ਨੂੰ ਤਾਰਦੇ ਹੋਏ ਚੱਕਰ ਲਗਾਉਂਦੇ। ਸਤਿਗੁਰੂ ਜੀ ਨੇ ਦੇਖਿਆ ਬਈ ਸੰਸਾਰ ਦੇ ਜੀਵ ਭਰਮਾਂ 'ਚ ਭਟਕੇ ਹੋਏ ਨੇ, ਇੱਧਰ ਉੱਧਰ ਖੱਜਲ ਖੁਆਰ ਹੁੰਦੇ ਨੇ, ਬਹੁਤਾਤ ਅੰਦਰ ਲੋਕ ਤੀਰਥਾਂ ਨੂੰ ਭੱਜਣ ਲੱਗੇ, ਇੱਥੇ ਮੁਕਤੀ ਆ। ਮਹਾਰਾਜ ਨੇ ਦੇਖਿਆ ਬਈ ਪਾਣੀ ਦੇ ਨਾਲ ਇੱਥੇ ਮੁਕਤੀ ਨਹੀਂ ਹੋਣੀ ਜਿੰਨਾ ਚਿਰ ਅੰਦਰ ਚਿੰਤਨ ਨਹੀਂ, ਸਿਮਰਨ ਨਹੀਂ। ਹਰਿਦੁਆਰ ਵੱਲੇ ਸਤਿਗੁਰੂ ਨੇ ਨਜ਼ਰ ਮਾਰੀ ਤੇ ਲੋਕ ਬੜੇ ਇਕੱਠੇ ਹੁੰਦੇ, ਮਹਾਰਾਜ ਉੱਥੇ ਚਲੇ ਗਏ। ਤੇ ਕੀ ਦੇਖਿਆ, ਲੋਕ ਨਦੀ ਦੇ ਅੰਦਰ ਖਲੋ ਕੇ ਸੂਰਿਆ ਦੇਵ ਨੂੰ ਪਾਣੀ ਦੇ ਰਹੇ, ਸੂਰਜ ਨੂੰ ਪਾਣੀ ਦੇ ਰਹੇ, ਝਲਟ ਰਹੇ, ਪਾਣੀ ਸਿੱਟ ਰਹੇ ਤਾਂਹ ਨੂੰ। ਬਈ ਸੂਰਜ ਦੇਵ, ਆ ਚੁਲੀਆਂ ਪਾਣੀ ਦੀਆਂ ਲੈ, ਚਾਰ ਤੁਪਕੇ ਪਾਣੀ ਦੇ ਲੈ, ਚਾਰ ਘੁੱਟ ਪਾਣੀ ਦੇ ਲੈ, ਤੇ ਤੂੰ ਹੋ ਠੰਡਾ, ਤੇ ਫਿਰ ਸਾਡੇ ਤੇ ਠੰਡ ਵਰਤਾਈਂ। ਗੁਰੂ ਨਾਨਕ ਸਾਹਿਬ ਮਹਾਰਾਜ ਜੇ ਸਿੱਧਾ ਜਾ ਕੇ ਕਹਿੰਦੇ ਨਾ, ਗੱਲ ਕਰਨ ਦਾ ਤਰੀਕਾ ਹੁੰਦਾ ਹੈ, ਗੱਲ ਸਮਝਾਉਣ ਦਾ ਤਰੀਕਾ ਹੁੰਦਾ ਹੈ, ਢੰਗ ਹੁੰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੇ ਸਿੱਧਾ ਕਹਿੰਦੇ ਨਾ ਵੀ ਇਹ ਨਹੀਂ ਜੇ ਹੋਣਾ, ਤੇ ਕਿਸੇ ਨੇ ਗੱਲ ਸੁਣਨੀ ਨਹੀਂ ਸੀ। ਕੋਈ ਇੱਕ ਅੱਧਾ ਕੋਲ ਖਲੋਂਦਾ, ਸਾਰਿਆਂ ਨੇ ਨਹੀਂ ਸੀ ਸੁਣਨੀ। ਹੁਣ ਦੀ ਤਰ੍ਹਾਂ ਇਹ ਤੇ ਨਹੀਂ ਵੀ ਲਾਊਡ ਸਪੀਕਰ ਸਨ ਤੇ ਉੱਚੀ ਉੱਚੀ ਬੋਲ ਕੇ ਸੁਣਾਈ ਗਏ।
ਉਹਨਾਂ ਦੇ ਜਾ ਕੇ ਕੋਈ ਉਲਟਾ ਕੰਮ ਕਰਨਾ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਨਦੀ ਦੇ ਵਿੱਚ ਉਤਰੇ ਤੇ ਪੱਛਮ ਵੱਲ ਨੂੰ ਪਾਣੀ ਸਿੱਟਣ ਲੱਗ ਪਏ, ਲਹਿੰਦੇ ਨੂੰ ਪਾਣੀ ਸਿੱਟਣ ਲੱਗ ਪਏ। ਤੇ ਜਿੰਨੇ ਪਾਣੀ ਚੜ੍ਹਦੇ ਨੂੰ ਸੁੱਟਦੇ ਸਨ, ਉਹਨਾਂ ਵਾਸਤੇ ਉਲਟਾ ਕੰਮ ਸੀ। ਮਹਾਰਾਜ ਜੀ ਨੂੰ ਵੇਖ ਕੇ ਹੱਸਣ ਲੱਗ ਪਏ, ਠੱਠਾਂ ਕਰਨ ਲੱਗ ਪਏ, ਮਖੌਲ ਕਰਨ ਲੱਗ ਪਏ ਕਿ ਕੋਈ ਬਾਬਲਾ, ਕੋਈ ਝੱਲਾ ਆ ਗਿਆ, ਇਹਨੂੰ ਪਤਾ ਕੋਈ ਨਹੀਂ ਬਈ ਪਾਣੀ ਸੂਰੀਆ ਦੇਵ ਨੂੰ ਦੇਣਾ ਹੈ, ਇੱਧਰ ਨੂੰ ਸਿੱਟਣਾ ਹੈ, ਇਹ ਆਪਣਾ ਸਮਾਂ ਬਰਬਾਦ ਕਰ ਰਿਹਾ ਹੈ। ਤੇ ਮਹਾਰਾਜ ਜੀ ਨੂੰ ਨੇੜੇ ਹੋ ਕੇ ਇੱਕ ਦੋ ਨੇ ਕਿਹਾ, ਬਈ ਕੀ ਕਰਦੇ ਹੋ, ਪਾਣੀ ਇੱਧਰ ਸੁੱਟੋ। ਮਹਾਰਾਜ ਕੁਝ ਨਹੀਂ ਬੋਲੇ। ਜਦੋਂ ਅਸਲੋਂ ਨੇੜੇ ਹੋਏ ਤੇ ਬਾਂਹ ਪਕੜ ਕੇ ਕਹਿੰਦੇ, ਬਈ ਪਾਣੀ ਕਿੱਧਰ ਸਿੱਟਦੇ ਹੋ, ਇੱਧਰ ਨੂੰ ਕਿਉਂ ਸਿੱਟਦੇ ਹੋ, ਪੱਛਮ ਨੂੰ? ਤੇ ਨਾਲ ਹੀ ਸਾਹਿਬ ਨੇ ਸਵਾਲ ਕਰ ਦਿੱਤਾ, ਬਈ ਤੁਸੀਂ ਜਿਹੜਾ ਆ ਸੂਰਿਆ ਦੇਵ ਵੱਲ ਨੂੰ, ਇੱਧਰ ਨੂੰ ਪੂਰਬਲੀ ਦਿਸ਼ਾ ਨੂੰ ਪਾਣੀ ਕਿਉਂ ਸਿੱਟਦੇ ਆ? ਕਹਿੰਦੇ ਬਈ ਅਸੀਂ ਤਾਂ ਸਿੱਟਦੇ ਹਾਂ ਕਿ ਜਿਹੜਾ ਪਾਣੀ ਹੈ ਉਹ ਸੂਰਜ ਨੂੰ ਅਸੀਂ ਦਿੰਨੇ, ਸੂਰਜ ਨੂੰ। ਤੇ ਮਹਾਰਾਜ ਸੱਚੀ ਸਰਕਾਰ ਗੁਰੂ ਨਾਨਕ ਨਿਰੰਕਾਰੀ ਦੇ ਸਾਹਿਬ ਦੇ ਆਲੇ ਉਦਾਲੇ ਐਸਾ ਕੌਤਕ ਵੇਖ ਕੇ ਨਾ ਬਈ ਪਾਣੀ ਉਲਟੇ ਪਾਸੇ ਸਿੱਟ ਰਹੇ, ਇਕੱਠ ਬੜਾ ਹੋ ਗਿਆ। ਤੇ ਮਹਾਰਾਜ ਨੇ ਜਾਣਿਆ ਹੁਣ ਗੱਲ ਕਹਿਣ ਦਾ ਸਮਾਂ ਹੈ। ਤੇ ਸਤਿਗੁਰੂ ਕਹਿੰਦੇ ਬਈ ਤੁਹਾਡਾ ਸੂਰਜ ਦੇਵ ਕਿੰਨੇ ਕੁ ਦੂਰੀ ਤੇ? ਕਹਿੰਦੇ ਜੀ ਕਈ ਕਰੋੜਾਂ ਕੋਹਾਂ ਦੀ ਦੂਰੀ ਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਅਸੀਂ ਪਾਣੀ ਸਿੱਟਦੇ ਹਾਂ, ਸਾਡੀ ਕਰਤਾਰਪੁਰ ਦੇ ਵਿੱਚ ਖੇਤੀ ਸੁੱਕ ਰਹੀ ਆ, ਖੇਤੀ, ਤੇ ਉਹਨੂੰ ਪਾਣੀ ਦੇ ਕੇ ਅਸੀਂ ਹਰੀ ਭਰੀ ਕਰਦੇ ਹਾਂ। ਤੇ ਸੱਚੀ ਸਰਕਾਰ ਵੱਲੇ ਦੇਖ ਕੇ ਖਿੜਖੜਾ ਕੇ ਸਾਰੇ ਹੱਸ ਪਏ। ਕਹਿੰਦੇ ਤੈਨੂੰ ਇਹ ਨਹੀਂ ਪਤਾ, ਤੇਰਾ ਪਾਣੀ ਸਿੱਟਿਆ ਤਾਂ ਇੱਥੇ ਵਿੱਚ ਹੀ ਡਿੱਗੀ ਜਾਂਦਾ ਹੈ, ਇਹਨੇ ਤੇਰੀ ਖੇਤੀ ਤੱਕ ਇੱਥੋਂ ਸਿੱਟਿਆ ਪਾਣੀ ਕਿਸ ਤਰ੍ਹਾਂ ਪਹੁੰਚੇਗਾ? ਇਹ ਬਿਲਕੁਲ ਤੇਰੀ ਖੇਤੀ ਹਰੀ ਭਰੀ ਨਹੀਂ ਕਰੇਗਾ। ਤੂੰ ਸਮਾਂ ਬਰਬਾਦ ਕਰ ਰਿਹਾ ਹੈ, ਝੱਲਿਆਂ ਵਾਲਾ ਕੰਮ ਕਰ ਰਿਹਾ ਹੈ, ਇਹ ਪਾਣੀ ਤੇਰਾ ਨਹੀਂ ਉੱਥੇ ਪਹੁੰਚਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੀਓ ਤਾਂ ਮੈਂ ਤੁਹਾਨੂੰ ਕਹਿਣਾ ਹੈ ਬਈ ਜੇ ਮੇਰਾ ਪਾਣੀ ਇੱਥੋਂ ਸੁੱਟਿਆ ਇਸੇ ਧਰਤੀ ਤੇ ਕਰਤਾਰਪੁਰੇ ਨਹੀਂ ਪਹੁੰਚੇਗਾ ਤੇ ਇਹਦੇ ਨਦੀ ਦੇ ਵਿੱਚ ਹੀ ਡਿੱਗੀ ਜਾਂਦਾ ਹੈ, ਤੇ ਤੁਹਾਡੇ ਵਾਲਾ ਪਾਣੀ ਕਿਹੜਾ ਜਿਹੜਾ ਡੋਲੂ ਭਰ ਭਰ ਕੇ ਔਰ ਸੂਰਜ ਤੱਕ ਪਹੁੰਚਦਾ ਹੈ, ਡਿੱਗੀ ਉਹ ਵੀ ਨਦੀ 'ਚ ਜਾਂਦਾ। ਉਹ ਕਈ ਕਰੋੜਾਂ ਦੀ ਦੂਰੀ ਤੇ ਵਸਣ ਵਾਲਾ ਸੂਰਜ ਤੇ ਔਰ ਕਿਸੇ ਹੋਰ ਜਗ੍ਹਾ ਤੇ ਕਿਵੇਂ ਪਹੁੰਚੇਗਾ ਜੇ ਮੇਰਾ ਪਾਣੀ ਸਿੱਟਿਆ ਇੱਥੋਂ ਇਸ ਧਰਤੀ ਤੇ ਨਹੀਂ ਪਹੁੰਚਣਾ। ਸਾਰੇ ਹੱਕੇ ਬੱਕੇ ਰਹਿ ਗਏ।
ਬਈ ਇਹ ਗੱਲ ਤਾਂ ਠੀਕ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਗਿਆਨ ਸਮਝਾਇਆ ਕਿ ਇਸ ਗੱਲ ਨੂੰ ਸਮਝੋ, ਚਿੰਤਨ ਕਰੋ, ਪ੍ਰਭੂ ਦਾ ਚਿੰਤਨ, ਅੰਦਰ ਦਾ ਸਕੂਨ ਉਹਦੇ ਨਾਲ ਮਿਲਣਾ ਜੇ, ਅੰਦਰ ਦਾ ਆਨੰਦ ਖੇੜਾ ਉਹਦੇ ਨਾਲ ਮਿਲਣਾ ਜੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਬਈ ਪਰਮਾਤਮਾ ਕਿੱਥੇ ਵਸਦਾ? ਤੇ ਫਿਰ ਸਤਿਗੁਰੂ ਕਿਰਪਾ ਕਰ ਰਹੇ ਨੇ, ਕਹਿੰਦੇ ਨਿਕਟ ਵਸੈ ਦੇਖੈ ਸਭ ਸੋਈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਜਿਹੜਾ ਨੇੜੇ ਵਸਦਾ ਨੇੜੇ, ਤੇ ਦੇਖੈ ਸਭ ਸੋਈ, ਸਭ ਨੂੰ ਉਹ ਦੇਖ ਰਿਹਾ ਹੈ ਪਰਮਾਤਮਾ, ਤੇ ਸਾਰਿਆਂ ਦੇ ਨਾਲ ਚੱਲਦਾ ਹੈ ਤੇ ਸਾਰਿਆਂ ਨੂੰ ਉਹ ਦੇਖ ਰਿਹਾ ਹੈ ਪਰਿਪੂਰਨ ਪਰਮਾਤਮਾ। ਪਰ ਇਹ ਜੀਵ ਜਿਹੜੇ ਕਰਮ ਕਰਦੇ ਨੇ, ਕਰਤੱਵ ਕਰਦੇ ਨੇ, ਕੌਤਕ ਕਰਦੇ ਨੇ, ਜੀਵ ਜੀਵਾਂ ਤੋਂ ਤਾਂ ਛੋਪਲੇ ਕਰ ਲੈਂਦੇ, ਛੁਪਾ ਲੈਂਦੇ ਨੇ, ਪਰ ਪਰਮਾਤਮਾ ਇਹਨਾਂ ਨੂੰ ਵੇਖਦਾ ਹੈ, ਕਿਉਂਕਿ ਉਹ ਸਦ ਸੁਣਦਾ, ਸਦ ਵੇਖਦਾ, ਉਹ ਦੇਖਦਾ। ਪਰਿਪੂਰਨ ਪਰਮਾਤਮਾ ਮਹਾਰਾਜ ਕਿਰਪਾ ਕਰਦੇ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ, ਅਨਕ ਭਾਂਤ ਹੋਏ ਪਸਰਿਆ, ਨਾਨਕ ਪਾਰ ਉਤਾਰ। ਉਹ ਹਰ ਜਗ੍ਹਾ ਤੇ ਰਮਿਆ, ਹਰ ਜਗ੍ਹਾ ਤੇ ਵਸਣ ਵਾਲਾ ਹੈ ਪਰਿਪੂਰਨ ਪਰਮਾਤਮਾ। ਮੇਰਾ ਐਸਾ ਮੇਰਾ RAM ਰਹਿਆ ਭਰਪੂਰ, ਉਹ ਸਾਰੀਆਂ ਜਗ੍ਹਾ ਤੇ ਰਮਿਆ ਹੋਇਆ ਹੈ ਪਰਿਪੂਰਨ ਪਰਮਾਤਮਾ, ਕਿਤੇ ਜੁਦੇ ਨਹੀਂ, ਜਿਹੜੀ ਜਗ੍ਹਾ ਤੇ ਜਾਈਏ ਉਹ ਉੱਥੇ ਹੀ ਵਸਦਾ ਹੈ। ਮਹਾਰਾਜ ਨੇ ਸਮਝਾਇਆ ਬਈ ਰੱਬ ਨੂੰ ਕਿਤੇ ਦੂਰ ਨਾ ਦੇਖੋ, ਬਈ ਉੱਥੇ ਆਵਾਜ਼ ਪਹੁੰਚਾਉਣੀ ਆ, ਉੱਥੇ ਪਾਣੀ ਪਹੁੰਚਾਉਣਾ ਆ, ਇਸ ਭਰਮ ਵਿੱਚ ਨਾ ਪਾਓ, ਪਰਮਾਤਮਾ ਤੁਹਾਡੇ ਨੇੜੇ ਵਸਦਾ ਹੈ, ਤੁਹਾਡੇ ਨਾਲ ਹੈ, ਸਦਾ ਅੰਗ ਸੰਗੇ ਅਭੰਗੰ ਬੇਬੂਤੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਪਰਮਾਤਮਾ ਤੇਰੇ ਨਾਲ ਵਸਦਾ ਹੀ, ਇਦੋਂ ਵੀ ਨੇੜੇ ਆ। ਭਗਤ ਜੀ ਕਹਿੰਦੇ ਆ, ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਸਾਡੇ ਇੰਦਰੇ ਹੱਥ ਪੈਰ ਆਦ ਇਹ ਅਜੇ ਦੂਰ ਨੇ, ਪਰਮਾਤਮਾ ਇਦੋਂ ਵੀ ਨੇੜੇ ਕਿਉਂ? ਸਾਹਿਬ ਕਹਿੰਦੇ ਹਰ ਜੀਉ ਹਿਰਦੈ ਵਸੈ, ਰੱਬ ਤੇਰੇ ਅੰਦਰ ਵਸਦਾ ਈ। ਅੰਦਰ ਨੂੰ ਭਾਲਣ ਦੀ ਬਜਾਏ ਜੀਵ ਬਾਹਰ ਨੂੰ ਤੁਰ ਪਏ ਤੇ ਬਾਹਰੋਂ ਖੁਆਰੀ ਮਿਲੀ। ਕਾਹੀ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਸ ਬਸਤ ਹੈ, ਮੁਕਰ ਮਾਏ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ।
ਘਟ ਹੀ ਖੋਜੋ ਭਾਈ ਆਪਣੇ ਅੰਦਰ ਭਾਲ, ਪਰਮਾਤਮਾ ਅੰਦਰੋਂ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਨਿਕਟ ਵਸੈ, ਨੇੜੇ ਵਸਦਾ ਹੈ ਔਰ ਦੂਰ ਨਹੀਂ। ਹਰੀ ਪਰਮਾਤਮਾ ਨੇੜੇ ਆ, ਉਹ ਸਾਰਿਆਂ ਨੂੰ ਦੇਖਦਾ ਹੈ। ਸੱਚੀ ਸਰਕਾਰ ਮਿਹਰ ਕਰਦੇ ਨੇ, ਗੁਰਮੁਖ ਵਿਰਲਾ ਬੁੱਝੈ ਕੋਈ। ਪਰ ਇਸ ਮਾਜਰੇ ਨੂੰ ਕੋਈ ਵਿਰਲਾ ਹੀ ਗੁਰਮੁਖ ਜਿਹੜਾ ਹੈ ਨਾ, ਗੁਰੂ ਨੂੰ ਮੁਖੀਆ ਬਣਾ ਕੇ ਆਪਣੇ ਜੀਵਨ ਦਾ ਔਰ ਗੁਰੂ ਦੇ ਦੁਆਰਾ ਗੁਰੂ ਤੋਂ ਪੁੱਛ ਕੇ ਚੱਲਣ ਹਾਰਾ, ਇਹਨੂੰ ਸਮਝਦਾ ਹੈ ਕਿ ਗੁਰੂ ਮੇਰੇ ਨਾਲ ਹੈ, ਹਾਜ਼ਰ ਨਾਜ਼ਰ ਹੈ, ਉਹ ਹਰ ਜਗ੍ਹਾ ਤੇ ਵਸਿਆ ਹੋਇਆ ਹੈ। ਕਿਸੇ ਵਿਰਲੇ ਗੁਰਮੁਖ ਨੂੰ ਇਹ ਗੱਲ ਸਮਝ ਆਉਂਦੀ ਏ, ਨਹੀਂ ਤੇ ਗੁਰਦੁਆਰੇ ਮੰਦਰ ਮਸਜਿਦ ਤੋਂ ਬਾਹਰ ਨਿਕਲਦਿਆਂ ਹੀ ਮਨੁੱਖ ਕਹਿੰਦਾ ਬਈ ਰੱਬ ਤਾਂ ਇਹਦੇ ਅੰਦਰ ਹੀ ਰਹਿ ਗਿਆ, ਹੁਣ ਬਾਹਰ ਕੀ ਲੋੜ ਏ, ਬਾਕੀ ਜਗ੍ਹਾਵਾਂ ਤੇ ਮੈਂ ਜੋ ਮਰਜ਼ੀ ਕਰਾਂ, ਮੈਨੂੰ ਖੋਲ੍ਹਿਆ। ਮਹਾਰਾਜ ਕਹਿੰਦੇ ਨਹੀਂ, ਗੁਰਮੁਖ ਇਹ ਜਾਣਦੇ ਨੇ ਕਿ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ। ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਵਿਰਲਾ ਬੁੱਝੈ ਕੋਈ। ਗੁਰਮੁਖ ਵਿਰਲਾ ਹੈ ਜਿਹੜਾ ਸਮਝਦਾ ਹੈ ਕਿ ਪਰਮਾਤਮਾ ਸਾਰੀਆਂ ਜਗ੍ਹਾ ਤੇ ਰਮਿਆ ਹੋਇਆ ਹੈ। ਸਾਹਿਬ ਕਿਰਪਾ ਕਰਦੇ ਨੇ, ਵਿਣ ਭੈ ਪਈਐ ਭਗਤ ਨਾ ਹੋਈ। ਜਿੰਨਾ ਚਿਰ ਪਰਮਾਤਮਾ ਦਾ ਭੈ ਨਹੀਂ ਨਾ ਹਿਰਦੇ ਦੇ ਅੰਦਰ ਡਰ, ਓਨਾ ਚਿਰ ਭਗਤੀ ਨਹੀਂ ਕਰਦਾ। ਪਰਮਾਤਮਾ ਤੋਂ ਡਰੇਗਾ ਤੇ ਪਾਪਾਂ ਤੋਂ ਬਚੇਗਾ ਕਿ ਪਰਮਾਤਮਾ ਵੇਖਦਾ ਹੈ, ਪਰਮਾਤਮਾ ਸੁਣਦਾ ਹੈ, ਪਰਮਾਤਮਾ ਮੇਰੇ ਨਾਲ ਹੈ ਤੇ ਮੇਰੇ ਤੋਂ ਕੋਈ ਗੁਸਤਾਖੀ ਨਾ ਹੋ ਜਾਵੇ, ਮੈਂ ਮੁਨਕਰ ਕਿਵੇਂ ਹੋਵਾਂਗਾ। ਔਰ ਭੈ ਤੋਂ ਬਗੈਰ ਭਗਤੀ ਨਹੀਂ ਹੁੰਦੀ, ਭਾਵਨਾ ਤੋਂ ਬਗੈਰ ਪਰਮਾਤਮਾ ਦਾ ਭੈ ਪੈਦਾ ਨਹੀਂ ਹੁੰਦਾ। ਅੰਦਰ ਸ਼ੁੱਧ ਭਾਵਨਾਵਾਂ ਹੋਣ ਤੇ ਪ੍ਰਭੂ ਦੇ ਭੈ ਦੇ ਵਿੱਚ ਭਗਤੀ ਕਰੇ, ਬੰਦਗੀ ਕਰੇ ਤੇ ਫੇਰ ਉਹਦੀ ਗਤੀ ਮੁਕਤੀ ਹੋ ਜਾਵੇਗੀ, ਦੁੱਖਾਂ ਕਲੇਸ਼ਾਂ ਦਰਦਾਂ ਆਦਿ ਤੋਂ ਰਹਿਤ ਹੋ ਜਾਵੇਗਾ। ਭੈ ਬਿਨ ਭਗਤ ਨਾ ਹੋਈ ਕਬਹੀ, ਭੈ ਭਾਈ ਭਗਤ ਸਵਾਰੀ। ਭੈ ਦੇ ਵਿੱਚ ਰਹਿ ਕੇ ਉਹ ਪਰਮਾਤਮਾ ਨੂੰ ਭਾਏ ਤੇ ਔਰ ਉਹਨਾਂ ਦੀ ਭਗਤੀ ਸਵਾਰ ਗਈ, ਸੁਧਰ ਗਈ, ਆਪਣੇ ਆਪ ਨੂੰ ਸਵਾਰਿਆ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਭੈ ਬਿਨ ਭਗਤ ਨਾ ਹੋਵੀ, ਨਾਮ ਨਾ ਲੱਗੈ ਪਿਆਰ।
ਜਿੰਨਾ ਚਿਰ ਪਰਮਾਤਮਾ ਦਾ ਭੈ ਨਹੀਂ, ਓਨਾ ਚਿਰ ਅੰਦਰ ਭਾਉ ਨਹੀਂ ਉਪਜਣਾ। ਭਾਉ ਵੀ ਪਰਮਾਤਮਾ ਦਾ ਤੇ ਭੈ ਵੀ ਪਰਮਾਤਮਾ ਦਾ, ਡਰਨਾ ਵੀ ਗੁਰਸਿੱਖ ਨੇ ਪਰਮਾਤਮਾ ਤੋਂ ਆ ਤੇ ਭਾਉ ਪ੍ਰੇਮ ਵੀ ਉਹਦਾ ਪਰਮਾਤਮਾ ਨਾਲ। ਡਰਨਾ ਇਸ ਗੱਲ ਤੋਂ ਆ, ਗੁਸਤਾਖੀ ਨਾ ਹੋ ਜਾਵੇ ਤੇ ਕੀਤੀ ਹੋਈ ਗੁਸਤਾਖੀ ਦੇ ਕਾਰਨ ਪਰਮਾਤਮਾ ਨਾਲੋਂ ਮੇਰੇ ਪ੍ਰੇਮ ਦਾ ਤੰਦ ਜਿਹੜਾ ਉਹ ਟੁੱਟ ਨਾ ਜਾਵੇ, ਦੂਰੀ ਨਾ ਪੈ ਜਾਵੇ। ਉਹਦੇ ਭੈ ਤੋਂ ਬਗੈਰ ਪਰਮਾਤਮਾ ਦੀ ਭਗਤੀ ਨਹੀਂ ਹੁੰਦੀ। ਸ਼ਬਦ ਰਤੇ ਸਦਾ ਸੁਖ ਹੋਈ, ਜਿਹੜੇ ਸ਼ਬਦ ਵਿੱਚ ਰਤੇ ਮੱਤੇ ਜਾਂਦੇ, ਸ਼ਬਦ ਵਿੱਚ ਤਦਾਕਾਰ ਹੁੰਦੇ, ਜਿਨ੍ਹਾਂ ਦੀ ਸੁਰਤ ਸ਼ਬਦ ਦੇ ਵਿੱਚ ਲੀਨਤਾ ਹਾਸਲ ਕਰ ਲੈਂਦੀ ਏ, ਸ਼ਬਦ ਦੇ ਨਾਲ ਇਕਮੇਕਤਾ ਹਾਸਲ ਕਰ ਲੈਂਦੀ ਏ। ਮਹਾਰਾਜ ਜਿਹਨੂੰ ਕਹਿੰਦੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾ ਫਿਰ ਮਰਨ ਨਾ ਹੋਈ। ਸ਼ਬਦ ਦੇ ਨਾਲ ਉਪਦੇਸ਼ ਦੇ ਵਿੱਚ ਲੀਨਤਾ ਹਾਸਲ ਕਰਦੇ ਨੇ, ਬ੍ਰਹਮ ਨਾਲ ਮਿਲਾਪ ਹੁੰਦਾ। ਐਸਾ ਗਿਆਨ ਪਦਾਰਥ ਨਾਮ, ਇਹੋ ਜਿਹਾ ਗਿਆਨ ਉਹ ਨਾਮ ਪਦਾਰਥ ਨਾਲ ਮਿਲਦਾ ਹੈ। ਗਿਆਨ ਨਾਮ ਤੋਂ ਬਗੈਰ ਨਹੀਂ ਤੇ ਔਰ ਗਿਆਨ ਦਾ ਪ੍ਰਕਾਸ਼ ਫੇਰ ਹੋਣਾ ਜੇ ਨਾਮ ਜਪਿਆ ਹੈ। ਮਹਾਰਾਜ ਕਹਿੰਦੇ ਨਾਮ ਜਪੇਗਾ ਤੇ ਪਰਮਾਤਮਾ ਦਾ ਗਿਆਨ ਜਾਣਕਾਰੀ ਹੋਵੇਗੀ, ਔਰ ਨਾਮ ਤੋਂ ਬਗੈਰ ਨਹੀਂ। ਗੁਰਮੁਖ ਪਾਵਸ ਰਸ ਰਸ ਮਾਨ, ਗੁਰਮੁਖ ਗੁਰਸਿੱਖ ਪਿਆਰੇ ਜਿਹੜੇ ਨੇ ਉਹਦਾ ਰਸ ਮਾਨ ਮਾਨ ਕੇ ਆਨੰਦਿਤ ਹੋ ਹੋ ਕੇ ਔਰ ਵਡਿਆਈ ਨੂੰ ਪ੍ਰਾਪਤ ਕਰਦੇ ਨੇ ਨਾਮ ਨੂੰ ਜਪ ਜਪ ਕੇ। ਸਾਹਿਬ ਵਿਸਰਾਮ ਦੇ ਕੇ ਅਸਥਾਈ ਦੇ ਕੇ ਫਰਮਾਉਂਦੇ ਨੇ, ਮਹਾਰਾਜ ਕਿਰਪਾ ਕਰਦੇ, ਗਿਆਨ ਗਿਆਨ ਕਥੈ ਸਭ ਕੋਈ, ਹਰ ਕੋਈ ਕਥਨ ਕਰਦਾ ਹੈ, ਗਿਆਨ ਆ ਹੈ, ਗਿਆਨ ਐਸਾ ਹੈ ਔਰ ਗਿਆਨ ਇਸ ਤਰ੍ਹਾਂ ਪਾਉਣਾ ਚਾਹੀਦਾ। ਮਹਾਰਾਜ ਕਹਿੰਦੇ ਕਥਨੀ ਹੈ, ਕਥਨ ਕੀਤਾ ਜਾ ਰਿਹਾ ਹੈ, ਕਹਿਆ ਜਾ ਰਿਹਾ ਹੈ। ਮਹਾਰਾਜ ਕਹਿੰਦੇ ਬਿਨਾਂ ਕਥ ਕਥ ਸਾਦ ਬਾਦ ਕਰੇ ਸਭ ਕੋਈ। ਮਹਾਰਾਜ ਕਹਿੰਦੇ ਕਥਨੀ ਤਾਂ ਹੈ ਤੇ ਉਹਦਾ ਕਥਨ ਕਰ ਕਰਕੇ ਬਾਦ ਕਰੇ ਸਭ ਕੋਈ। ਸਭ ਝਗੜੇ ਕਰਦੇ ਨੇ ਗਿਆਨ ਤੇ, ਗਿਆਨ ਤੇ ਝਗੜਾਲੂ ਹੋਏ ਨੇ, ਨਾਮ ਤੇ ਝਗੜਾਲੂ ਹੋਏ ਨੇ। ਮਹਾਰਾਜ ਕਹਿੰਦੇ ਗਿਆਨ ਹੈ ਬ੍ਰਹਮ ਦਾ ਤੇ ਉਹਦੇ ਤੇ ਝਗੜੇ, ਗਿਆਨ ਨੂੰ ਪ੍ਰਾਪਤ ਕਰਕੇ ਰੱਬ ਦਾ, ਤੇ ਇਹਨੂੰ ਇੱਕ ਹਥਿਆਰ ਬਣਾਇਆ ਜਾ ਰਿਹਾ, ਹਥਿਆਰ। ਤੇ ਹਥਿਆਰ ਜਿਹੜਾ ਉਹ ਫਿਰ ਕੱਟਦਾ ਹੈ, ਹਥਿਆਰ ਦੇ ਨਾਲ ਦੂਜੇ ਨੂੰ ਨਵਾਉਣਾ ਚਾਹਿਆ ਬਈ ਮੈਂ ਦੂਜੇ ਨੂੰ ਹਰਾਵਾਂ, ਚਰਚਾਵਾਂ ਤੇ ਉਤਰ ਆਏ। ਗਿਆਨ ਦਾ ਖੰਡਾ ਲੈ ਕੇ ਅੰਦਰੋਂ ਅਗਿਆਨ ਨੂੰ ਕੱਟਣਾ ਸੀ, ਅਗਿਆਨ ਅੰਦਰ ਇਹ ਉਪਜਿਆ ਕਿ ਅੰਦਰੋਂ ਅਗਿਆਨ ਨੂੰ ਨਸ਼ਟ ਕਰਨ ਦੀ ਬਜਾਏ ਇੱਕ ਮਨੁੱਖ ਨੂੰ ਨੀਚਾ ਦਿਖਾਉਣ ਵਾਸਤੇ ਸਾਰੇ ਉਪਰਾਲੇ ਹੋਣ ਲੱਗ ਪਏ। ਮੈਂ ਕਿਹੜਾ ਗ੍ਰੰਥ ਪੜ੍ਹਾਂ, ਕਿਹੜਾ ਪੁਸਤਕਾਲ ਪੜ੍ਹਾਂ ਤੇ ਪੜ੍ਹ ਕੇ ਚਰਚਾ ਦੇ ਵਿੱਚ ਦੂਜੇ ਨੂੰ ਹਰਾਵਾਂ ਤੇ ਆਪਣੀ ਜੈ ਜੈਕਾਰ ਕਰਾਵਾਂ। ਉਹ ਹਉਮੈ ਅੱਗੇ ਆਉਣ ਲੱਗ ਪਈ, ਹਉਮੈ ਹੀ ਮਟਾਉਣੀ ਸੀ। ਮਹਾਰਾਜ ਕਹਿੰਦੇ ਬਾਦ ਕਰੇ, ਇਹਨਾਂ ਝਗੜਿਆਂ ਦੇ ਕਾਰਨ ਦੁੱਖ ਹੋਈ, ਸੁੱਖ ਨਹੀਂ ਮਿਲਦਾ। ਨਾ ਝਗੜਾਲੂਆਂ ਨੂੰ ਦੁਨੀਆਦਾਰ ਕੁਝ ਹੋਰ ਢੰਗ ਨਾਲ ਲੜ ਲੈਂਦੇ ਨੇ, ਵਿਦਵਾਨ ਕਿਸੇ ਹੋਰ ਢੰਗ ਨਾਲ ਲੜ ਲੈਂਦੇ ਨੇ, ਔਰ ਲੜਦੇ ਪਏ, ਲੜਾਈ ਦੇ ਨਾਲ ਭਲਾ ਕਿਸੇ ਦਾ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਖੀ ਹੁੰਦੇ ਨੇ ਇਹਨਾਂ ਨੂੰ ਪ੍ਰਾਪਤ ਕਰਕੇ। ਕਥ ਕਹਿਣੇ ਤੇ ਰਹਿ ਨਾ ਕੋਈ, ਕਥਨ ਕਰਨਾ ਤੇ ਕਹਿਣ ਕਰਨਾ, ਇਹਦੇ ਤੋਂ ਵਾਂਝਾ ਕੋਈ ਨਹੀਂ ਰਹਿੰਦਾ। ਬਿਨ ਰਸ ਰਾਤੇ ਮੁਕਤ ਨਾ ਹੋਈ, ਜਿੰਨਾ ਚਿਰ ਪ੍ਰਭੂ ਦੇ ਨਾਮ ਦਾ ਰਸ ਨਹੀਂ।